ਲਓ ਵੀ ਕਿਸਾਨ ਭਰਾਵੋ, ਜਿਹੜਾ ਤੁਸੀਂ ਫੋਰਡ ਛੱਤੀ ਸੌ ਚੱਲੀ ਜਾਂਦਾ ਦੇਖ ਰਹੇ ਆ, ਇਹੀ ਟਰੈਕਟਰ ਵਿਕਾਊ ਆ, ਫੁੱਲ modify ਹੋਇਆ ਵਾ ਫੋਰਡ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਉੱਨੀ ਸੌ ਤੇ ਤਿਰਾਨਵੇਂ ਮਾਡਲ ਆ, ਪੂਰਾ ਉੱਚਾ ਮਾਡਲ ਟਰੈਕਟਰ ਤਿਆਰ ਕੀਤਾ ਬਾਈ ਨੇ। ਬਾਕੀ ਮੂਹਰਲੇ ਟਾਇਰ ਤੇ ਮਗਰਲੇ ਟਾਇਰ ਬਿਲਕੁਲ ਨਵੇਂ ਟਾਇਰ ਆ, ਨਵਾਂ ਰੰਗ ਹੋਇਆ। ਬਾਕੀ ਟਰੈਕਟਰ ਸੈਲਫ ਸਟਾਰਟ ਆ, ਚੰਗੀ ਬੈਟਰੀ ਆ, ਫਾਈਬਰ ਵਾਲੀ ਛਤਰੀ ਤੇ ਡੈਕ ਆ। ਜਿੰਨਾ ਵੀ ਸਮਾਨ ਟਰੈਕਟਰ ਤੇ ਲੱਗਿਆ A to Z ਸਾਰਾ ਚੱਲਦਾ। ਤੁਸੀਂ ਇਹ ਟਰੈਕਟਰ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਆ। ਬਾਕੀ ਟਰੈਕਟਰ ਦੇ ਮਗਰਾੜਾਂ ਤੇ ਫਾਰਮ ਟਰੈਕ ਵਾਲੀਆਂ ਗੱਦੀਆਂ ਲੱਗੀਆਂ, ਪਲਾਸਟਿਕ ਵਾਲੇ ਵੇਟ ਲੱਗੇ ਆ। ਜੋ ਸਮਾਨ ਟਰੈਕਟਰ ਦੇ ਨਾਲ ਹੁੰਦਾ, ਉਹ ਸਮਾਨ ਤੁਹਾਨੂੰ ਨਾਲ ਮਿਲੂਗਾ, ਡੰਡਾ, ਫੱਟੀ, ਚੰਗੀ ਹੁੱਕ ਆ। ਬਾਕੀ ਟਰੈਕਟਰ ਉੱਨੀ ਸੌ ਤੇ ਤਿਰਾਨਵੇਂ ਮਾਡਲ ਆ ਤੇ ਮਾਲਕ ਦਾ ਜੋ ਮੋਬਾਈਲ ਨੰਬਰ ਆ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ। ਬਾਕੀ ਉਹੀ ਫਕਾਰੇ ਵਾਲਾ ਪੰਪ ਆ ਜੋ ਟਰੈਕਟਰ ਦੇ ਨਾਲ ਆਉਂਦਾ ਹੁੰਦਾ ਫੋਰਡ ਛੱਤੀ ਸੌ ਦੇ, ਤੇ ਇਹ ਟਰੈਕਟਰ ਤੁਸੀਂ ਖਰੀਦ ਸਕਦੇ ਆ ਜੀ। ਬਾਕੀ ਫੋਰਡ ਛੱਤੀ ਸੌ ਦੇ ਜੇ ਆਪਾਂ ਗੱਲ ਕਰੀਏ ਤੇ ਵੀਰਾਂ ਦਾ ਏਰੀਆ ਹੈਗਾ ਜੀ ਬਿਆਸ, ਅੰਮ੍ਰਿਤਸਰ ਏਰੀਆ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਚੱਲ ਹੀ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਗੱਲਬਾਤ ਕਰ ਸਕਦੇ ਆ। ਹੁਣ ਗੱਲ ਕਰੀਏ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ, ਜੋ ਮਾਲਕ ਨੇ ਇਸ ਟਰੈਕਟਰ ਦਾ ਮੁੱਲ ਕੀਤਾ ਉਹ ਹੈਗਾ ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ। ਬਾਕੀ ਜਿਹੜਾ ਵੀਡੀਓ ਆਪਣੀ ਸ਼ੇਅਰ ਕਰਕੇ ਜਾਊਗਾ, ਉਹਦਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਆਪਣੇ ਚੈਨਲ ਤੇ ਲਗਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਤੁਸੀਂ ਐਡ ਲਗਵਾ ਸਕਦੇ ਆ। ਬਾਕੀ ਜੇ ਆਪਣੇ ਪੇਜ ਨੂੰ ਕਰ ਲਓ ਜੀ ਫੋਲੋ, ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। ਧੰਨਵਾਦ।